ਸੋਖਾਨਾ ਦੇ ਪਿੰਡ ਦੇ ਵਿੱਚ ਦੀ ਪਾਣੀ ਲਗਾਉਣਗੇ ਗੰਦੇ ਪਾਣੀ ਨੂੰ ਲਗਾਉਣ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਸੀ ਉਹ ਖੇਤਾਂ ਉੱਤੇ ਬੈਠੇ ਨੇ ਉਹ ਆਕੂ ਇੱਥੇ ਨੇ ਜੇਲ੍ਹ ਦੇ ਵਿੱਚੋਂ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਸੀ ਪਰਸੋ ਪਰਸੋ ਦੀ ਸ਼ਾਮ ਤੋਂ ਉਹਨਾਂ ਨੇ ਆ ਕੇ ਡੀਸੀ ਆਫਿਸ ਦੇ ਮੂਹਰੇ ਬੈਠ ਕੇ ਪੀਸਫੁਲੀ ਆਪਣਾ ਪ੍ਰੋਟੈਸਟ ਜਾਰੀ ਰੱਖਣ ਦੀ ਗੱਲ ਕਹੀ ਪਰ ਉੱਥੇ ਬੈਠੇ ਬਠਿੰਡਾ ਪ੍ਰਸ਼ਾਸਨ ਨੇ ਉਹਨਾਂ ਨੂੰ ਚੱਕ ਕੇ ਹਸਪੀਟਲਾਈਜ਼ ਕੀਤਾ ਹਸਪੀਟਲ ਦੇ ਵਿੱਚ ਲੈ ਕੇ ਜਾਂਦਾ ਅੱਜ ਦਿਨੇ ਚਰਚਾਾਂਵਾਂ ਚੱਲੀਆਂ ਕਿ ਬਲਦੇਵ ਸੰਧੋਹਾ ਜੋ ਸਾਡੇ ਬਜ਼ੁਰਗ ਲੀਡਰ ਨੇ ਉਹਨਾਂ ਦੀ ਸਿਹਤ ਖਰਾਬ ਹੈ ਤਬੀਅਤ ਖਰਾਬ ਹੈ ਉਹਨੂੰ ਲੈ ਕੇ ਬੜੇ ਚਿੰਤਤ ਸੀ ਅਸੀਂ ਵੀ ਮੇਰੇ ਨਾਲ ਡੀਪ ਸਰਬ ਦੀ ਗੱਲ ਹੋਈ ਉਸ ਤੋਂ ਬਾਅਦ ਮੇਰੇ ਨਾਲ ਡੀਆਈਜੀ ਸਰਦਾਰ ਹਰਜੀਤ ਸਿੰਘ ਹੋਰਾਂ ਦੀ ਗੱਲ ਹੁੰਦੀ ਹੈ ਲੰਮਾ ਸਮਾਂ ਔਰ ਉਹ ਸਾਰੀ ਗੱਲਬਾਤ ਦੇ ਵਿੱਚ ਤੈਹ ਹੋ ਜਾਂਦਾ ਹੈ ਕਿ ਅਸੀਂ ਉੱਥੇ ਪਾਈਪ ਲਾਈਨ ਦਾ ਜਿਹੜਾ ਕੰਮ ਆ ਉਹਨੂੰ ਇੱਕ ਵਾਰੀ ਪੋਸਟਪੋਨ ਕਰ ਦਿੰਨੇ ਆ ਰੋਕ ਦਿੰਨੇ ਆ ਜਿੱਥੇ ਬੈਠਣ ਪਿੱਛੇ ਬਲਦੇਵ ਸੰਧੋਖਾ ਨੇ ਪਾਣੀ ਛੱਡਿਆ ਅਸੀਂ ਇਹਨਾਂ ਨੂੰ ਡੀਸੀ ਆਫਿਸ ਦੇ ਸਾਹਮਣੇ ਉੱਥੇ ਜਗ੍ਹਾ ਪ੍ਰੋਵਾਈਡ ਕਰਵਾ ਦਿੰਨੇ ਆ ਉੱਥੇ ਇਹਨਾਂ ਨੂੰ ਗੱਦੇ ਗੁੱਦੇ ਲਵਾ ਦਿੰਨੇ ਆ ਉੱਥੇ ਇਹ ਮੈਕ ਜਾਣ ਤੇ ਉਹ ਪਾਣੀ ਲੈ ਲੈਣ ਤਾਂ ਮੈਂ ਇਹਨਾਂ ਦੀ ਉਸ ਗੱਲ ਨੂੰ ਲੈ ਕੇ ਇਹ ਕਿਹਾ ਵੀ ਠੀਕ ਹੈ ਤੁਸੀਂ ਉੱਥੇ ਗੱਲ ਕਰੋ ਪਾਣੀ ਦੇ ਕਰ ਤੇ ਸਾਡੇ ਇਹ ਗੱਲਾਂ ਤੁਸੀਂ ਮੰਨ ਲੋਗੇ ਤਾਂ ਪਾਣੀ ਲੈ ਲੈਣਗੇ ਤਾਂ ਡੀਆਜੀ ਸਾਹਿਬ ਵੱਲੋਂ ਆ ਰਹੀ ਸੀ ਗੱਲ ਕਿ ਨਹੀਂ ਤੁਸੀਂ ਆਪ ਤੁਹਾਡੇ ਕਹੇ ਤੋਂ ਬਲਦੇਵ ਸਿੰਘ ਪਾਣੀ ਲੈਣਗੇ ਸੁਨੋਹਾ ਸਾਹਿਬ ਸਾਡੇ ਕਹਿੰਦੇ ਪਾਣੀ ਨਹੀਂ ਲੈਂਦੇ ਤਾਂ ਮੈਂ ਕਿਹਾ ਵੀ ਠੀਕ ਹੈ ਮੇਰੀ ਜਥੇਬੰਦੀ ਦੇ ਆਗੂ ਨੇ ਮੇਰੇ ਜ਼ਿਲ੍ਹੇ ਦੇ ਪ੍ਰਧਾਨ ਨੇ ਤਾਂ ਮੇਰੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਮੈਂ ਉਹਨੂੰ ਉਸ ਗੱਲ ਨੂੰ ਮੁੱਖ ਰੱਖ ਕੇ ਮੈਂ ਇੱਥੇ ਆਇਆ لیکن ਜਦੋਂ ਮੈਂ ਇੱਥੇ ਆਇਆ ਹੈ ਤੇ ਹੁਣ ਮੇਰੀ ਅਧਿਕਾਰੀਆਂ ਨਾਲ ਗੱਲ ਹੋਈ ਹੈ। ਕੱਡੀਆਂ ਜੀ ਸਭ ਕਹਿ ਰਹੇ ਨੇ ਕਿ ਜੀ ਉਹ ਭੁਖ ਹੜਤਾਲ ਛੱਡਣ ਫਿਰ ਮੀਟਿੰਗ ਤੋਂ ਬਾਅਦ ਉਹਨਾਂ ਨੂੰ ਬੈਠਣ ਲਈ ਜਗ੍ਹਾ ਦੇਵਾਂਗੇ। ਇਹਦਾ ਮਤਲਬ ਕੀ ਨਿਕਲਦਾ ਹੈ ਕਿ ਜਿਹੜੀ ਅਫਸਰਾਂ ਨੇ ਗੱਲ ਕੀਤੀ ਉਸ ਆਪਣੀ ਕੀਤੀ ਹੋਈ ਗੱਲ ਤੋਂ ਅਫਸਰ ਪੈਰ ਪਿੱਛੇ ਖਿੱਚ ਗਏ, ਪਿੱਛੇ हट ਗਏ। ਫਿਰ ਮੈਂ ਆਇਆ ਸੀ ਮੈਂ ਬਲੇਜ ਸਿੰਘ ਨੂੰ ਫਿਰ ਵੀ ਕਿਹਾ ਸੀਗਾ ਕਿ ਯਾਰ ਸੇਤ ਨੂੰ ਮੁੱਖ ਰੱਖਦੇ ਆ ਤੁਸੀਂ ਪਾਣੀ ਲੈ ਲਓ ਔਰ ਉਹਨਾਂ ਦੀ ਇਹ ਗੱਲ ਦੇ ਉੱਤੇ ਲੜਾਈ ਜਾਰੀ ਹੈ ਕਿ ਬਜਦ ਨੇ ਕਿ ਭਾਵੇਂ ਮੈਂ ਕੁਝ ਵੀ ਹੋਵੇ ਮੈਂ ਨਾ ਤਾਂ ਟ੍ਰੀਟਮੈਂਟ ਲੈਣੀ ਹੈ ਤੇ ਨਾ ਹੀ ਮੈਂ ਪਾਣੀ ਲੈਣਾ ਸੋ ਨਾ ਤਾਂ ਇੱਥੇ ਅਸੀਂ ਪ੍ਰਸ਼ਾਸਨ ਦੀ ਉਸ ਗੱਲ ਨੂੰ ਮੁੱਖ ਰੱਖਦੇ ਆ ਅੱਧੀ ਰਾਤ ਨੂੰ ਇੱਥੇ ਆਏ ਆ ਕਿ ਅਸੀਂ ਮਸਲੇ ਦਾ ਹੱਲ ਕਰਨੀ ਜੇ ਮੇਰੇ ਕਿਆ ਮਸਲੇ ਦਾ ਹੱਲ ਹੁੰਦਾ ਤੇ ਮੈਂ ਆ ਹਾਲਾਂਕਿ ਸਾਰਿਆਂ ਨੂੰ ਪਤਾ ਹੈ ਕਿ ਜੇ ਜੋ ਮੇਰੀ ਕੰਡੀਸ਼ਨ ਹੈ ਜੋ ਮੇਰੀ ਪੁਜੀਸ਼ਨ ਹੈ ਲੇਕਿਨ ਮੈਂ ਰਾਤ ਨੂੰ ਆਇਆ ਲੇਕਿਨ ਪ੍ਰਸ਼ਾਸਨ ਦੀ ਕੋਈ ਸੀਰੀਅਸਨੈਸ ਨਜ਼ਰ ਨਹੀਂ ਆਈ ਤੋਂ ਇਸ ਕਰਕੇ ਜਿਸ ਤਰ੍ਹਾਂ ਦੇ ਵੀ ਹਾਲਾਤ ਬਣਦੇ ਨੇ ਜੋ ਵੀ ਬਣਦੇ ਨੇ ਅਗਰ ਬਲਦੇਵ ਸਿੰਘ ਦੀ ਸਿਹਤ ਹੋਰ ਖਰਾਬ ਹੁੰਦੀ ਆ ਉਹਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਮਿਸਹੈਪਨਿੰਗ ਹੁੰਦੀ ਆ ਤਾਂ ਉਹਦੀ ਜ਼ਿੰਮੇਵਾਰੀ ਫਿਰ ਬਠਿੰਡਾ ਪ੍ਰਸ਼ਾਸਨ ਦੀ ਪੰਜਾਬ ਸਰਕਾਰ ਦੀ ਹੋਵੇ ਔਰ ਇਹਨਾਂ ਦੀ ਅਣਗਹਿਲੀ ਕਰਕੇ ਉਹ ਆਦਮੀ ਦੇ ਨਾਲ ਕੁਝ ਵਾਪਰ ਸਕਦਾ ਹੈ ਸੋ ਮੈਂ ਫੇਰ ਦੁਬਾਰਾ ਬਠਿੰਡਾ ਪ੍ਰਸ਼ਾਸਨ ਨੂੰ ਮੇਰੀ ਅਪੀਲ ਵੀ ਹੈ ਤੇ ਮੈਂ ਇਸ ਗੱਲ ਦੀ ਤਾੜਨਾ ਵੀ ਕਰਦਾ ਤੇ ਮਤ ਸੋਚੇ ਪ੍ਰਸ਼ਾਸਨ ਕਿ ਅਸੀਂ ਲੋਕ ਜ਼ੇਹਲਾ ਤੋਂ ਡਰ ਜਾਣਗੇ ਡੀਸੀ ਬਠਿੰਡਾ ਨੇ ਇਹ ਕਿਹਾ ਸੀਗਾ ਕਿ ਤੁਹਾਡੇ ਲੋਕ ਖੜਨ ਵਾਲੇ ਨਹੀਂ ਹੁੰਦੇ ਤੁਹਾਡੇ ਲੋਕ ਤਾਂ ਮਤਲਬ ਭੱਜਣ ਵਾਲੇ ਹੁੰਦੇ ਨੇ ਤੇ ਮੈਂ ਕਹਿਣਾ ਹੈ ਪੱਦੀ ਸੀ ਸਭ ਨੂੰ ਕਿ ਡੀ ਸਾਹਿਬ ਲੋਕ ਤਾਂ ਆ ਰਹੇ ਨੇ ਲੋਕ ਤਾਂ ਤੁਹਾਡੇ ਆਫਿਸ ਆ ਰਹੇ ਨੇ ਗ੍ਰਿਫਤਾਰੀਆਂ ਦੇ ਨਾ ਆ ਰਹੇ ਨੇ ਤੁਸੀਂ ਗ੍ਰਿਫਤਾਰ ਕੀਤਾ ਹੈ ਨਾ ਤੁਸੀਂ ਇਹ ਡਰ ਵਿਖਾਉਣ ਦੀ ਕੋਸ਼ਿਸ਼ ਕੀਤੀ ਕਿ ਫੜ ਫੜ ਕੇ ਜੇਲ੍ਹਾਂ ਚ ਬੰਦ ਕਰ ਲੋ ਉਹ ਗਏ ਜੇਲ੍ਹਾਂ ਚ ਜਿਹੜੇ ਬੰਦ ਕਰਦੇ ਕਰਤੇ ਲੇਕਿਨ ਉਸ ਤੋਂ ਬਾਅਦ ਵੀ ਲੋਕ ਆ ਰਹੇ ਨੇ ਜਿਹੜੇ ਕੱਲ ਆਦਮੀ ਆਏ ਜੇਲ੍ਹ ਦੇ ਵਿੱਚ ਉਹ ਵੀ ਤੁਸੀਂ ਤੁਹਾਡੇ ਪ੍ਰਸ਼ਾਸਨ ਨੇ ਬਠਿੰਡਾ ਪ੍ਰਸ਼ਾਸਨ ਨੇ ਕਿਸੇ ਨੂੰ ਫਲਾਈਪੁਰ ਜਾ ਕੇ ਛੜਤਾ ਕਿਸੇ ਨੂੰ ਮਸਤਵਾਨੇ ਜਾ ਕੇ ਛੜਤਾ ਅਗਰ ਸਾਡੇ ਬੰਦਿਆਂ ਨਾਲ ਉੱਥੇ ਮਿਸ ਹੈਪਨਿੰਗ ਹੁੰਦੀ ਕਿਸੇ ਤਰ੍ਹਾਂ ਦੀ ਤੇ ਪਹੁੰਚ ਜ਼ਿੰਮੇਵਾਰ ਔਰ ਤੁਹਾਡੇ ਕੋਲੋਂ ਸਾਡੇ ਬੰਦੇ ਗ੍ਰਿਫਤਾਰ ਨਹੀਂ ਕੀਤੇ ਜਾ ਰਹੇ ਸੋ ਇਸ ਲਈ ਸਾਡਾ ਜਿਹੜਾ ਗ੍ਰਿਫਤਾਰੀਆਂ ਦਾ ਦੌਰ ਹੈ ਉਹ جاری ਹੈ ਭਾਈ ਕਰ ਲੋ ਜਿੰਨੇ ਮਰਜੀ ਅਸਾਸੇ ਉਹਨੇ ਹੀ ਕਿਸਾਨ ਗ੍ਰਿਫਤਾਰੀ ਦੇਣ ਲਈ ਸੀ ਪਿਆਰ ਨਾਲ ਗ੍ਰਿਫਤਾਰੀ ਦੇਵਾਂਗੇ ਜੇਲ੍ਹ ਜਾਵਾਂਗੇ ਲੇਕਿਨ ਜਿਹੜੀ ਲੜਾਈ ਹੈ ਜਿਹੜੀ ਜੇ ਸਾਡੇ ਬੰਦੇ ਮਰਨ ਮਰਦ ਤੇ ਬੈਠ ਕੇ ਇਥੋਂ ਤੱਕ ਦੀ ਲੜਾਈ ਲੜ ਰਹੇ ਆ ਕਿ ਅਸੀਂ ਪਾਣੀ ਤੱਕ ਨਹੀਂ ਪੀਣਾ ਜਿੰਨਾ ਚਿਰ ਪ੍ਰਸ਼ਾਸਨ ਸਾਡੇ ਨਾਲ ਠੀਕ ਢੰਗ ਨਾਲ ਮਾਹੌਲ ਕ੍ਰੀਏਟ ਕਰਕੇ ਗੱਲਬਾਤ ਨਹੀਂ ਕਰਦਾ ਤਾਂ ਜੇਕਰ ਫਿਰ ਉਹ ਇੰਨੀ ਜੇਤ ਤੇ ਬੈਠੇ ਨੇ ਇਹਨਾਂ ਸਟੈਂਡ ਲਈ ਖੜੇ ਨੇ ਤੁਹਾਡੀ ਵੀ ਮਜਬੂਰੀ ਹੈ ਕਿ ਸਾਡਾ ਅੰਦੋਲਨ ਹਜੇ ਐਜ ਇਡੀ ਜਾਰੀ ਹੈ ਦੇਖਦੇ ਆ ਕੱਲ ਦੀ ਮੀਟਿੰਗ ਦਾ ਟਾਈਮ ਦਿੱਤਾ ਹੈ ਕੀ ਨਿਕਲਦਾ ਮੀਟਿੰਗ ਦੇ ਵਿੱਚੋਂ ਉਸ ਮੀਟਿੰਗ ਤੋਂ ਬਾਅਦ ਦੇਖਾਂਗੇ ਮੀਟਿੰਗ ਨੂੰ ਕੋਈ ਸਿੱਟਾ ਨਿਕਲਦਾ ਜਾਂ ਮੀਟਿੰਗ ਬੇ ਸਿੱਟਾ ਨੂੰ ਹੁਣ ਰਹਿੰਦੀ ਹੈ ਉਹ ਕੱਲ ਨੂੰ ਪਤਾ ਲੱਗੇਗਾ ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਜਿਹੜੇ ਮੇਰੀ ਗੱਲ ਨੂੰ ਸੁਣ ਰਹੇ ਮੈਂ ਸਾਰੇ ਜਥੇਬੰਦੀ ਦੇ ਆਗੂਆਂ ਨੂੰ ਵਰਕਰਾਂ ਨੂੰ ਮੇਰੀ ਅਪੀਲ ਹੈ ਕਿ ਦੋਸਤੋ ਤਕੜੇ ਹੋ ਕੇ ਇਸ ਲੜਾਈ ਨੂੰ ਪੰਜਾਬ ਸਰਕਾਰ ਦੀ ਇਹ ਜਿਹੜੀ ਜਿੱਦ ਹੈ ਇਸ ਜਿੱਦ ਨੂੰ ਅਗਰ ਤੁਸੀਂ ਇੱਥੇ ਨਾ ਤੋੜਿਆ ਉਹਦੇ ਖਿਲਾਫ ਅੜ ਕੇ ਨਾ ਲੜਾਈ ਲੜੀ ਤਾਂ ਸਮਝ ਲਓ ਕਿ ਆਉਣ ਵਾਲੇ ਭੁੱਖੀਆਂ ਕਿਸਾਨੀ ਦੀਆਂ ਲੜਾਈਆਂ ਮਜ਼ਦੂਰਾਂ ਦੀਆਂ ਲੜਾਈਆਂ ਸਾਡੇ ਹੱਕਾਂ ਦੀਆਂ ਲੜਾਈਆਂ ਜਿਸ ਤਰ੍ਹਾਂ ਲੁਧਿਆਣੇ ਦੇ ਵਿੱਚ ਅੱਜ 24311 ਏਕੜ ਜ਼ਮੀਨ ਬਗੈਰ ਪੈਸੇ ਦਿੱਤਾ ਲਈ ਜਾ ਰਹੀ ਹੈ ਫਿਰ ਆਪਣੀ ਦੇ ਉੱਤੇ ਵੀ ਇਹ ਸਾਰਾ ਕੁਝ ਹੋਣਾ ਹੈ ਉਹ ਵੀ ਆਪਣੇ ਨੇ ਲੁਧਿਆਣੇ ਵਾਲੇ ਕੋਈ ਬਾਹਰੋਂ ਨਹੀਂ ਪੰਜਾਬ ਦੇ ਲੋਕ ਨੇ ਸਾਡੇ ਕਿਸਾਨ ਨੇ ਸੋ ਇਹ ਫਿਰ ਆਪਾਂ ਨੂੰ ਇਹਦੀ ਲੜਾਈ ਭਾਵੇਂ ਜਿੱਡੀ ਮਰਜ਼ੀ ਵੱਡੀ ਲੜਾਈ ਲੜਨੀ ਪਵੇ ਲੜਾਈ ਲੜਨੀ ਹੈ ਪਹਿਲੀ ਲੜਨ ਲਈ ਤਿਆਰ ਹੈ